ਭਾਰਤ ਵੱਲੋਂ ਹੁਣ ਦੂਜਾ ਫੇਜ਼ ਆ ਜਿਹੜਾ ਸ਼ੁਰੂ ਕੀਤਾ ਗਿਆ ਹੈ, ਉਹਦੇ ਚੋਂ ਬਹੁਤ ਸਾਰੇ ਥਾਵਾਂ ਤੇ, ਲਾਹੌਰ ਦੇ ਲਾਗੇ ਕੁਝ ਪਿੰਡਾਂ ਤੇ ਜਾਂ ਇੱਕ ਸ਼ਹਿਰ ਵਿੱਚ ਵੀ ਜਿਹਦੀਆਂ ਵੀਡੀਓਜ਼ ਆ ਰਹੀਆਂ ਨੇ, ਕਿਉਂਕਿ ਸੋਸ਼ਲ ਮੀਡੀਆ ਤੇ ਪਾਕਿਸਤਾਨ ਦੇ ਇਲਾਕਿਆਂ ਵਿੱਚ ਹੋਈ ਗੋਲਾਬਾਰੀ ਜਾਂ ਈਵਨ ਜਿਹੜੇ ਆਹ ਸਟ੍ਰਾਈਕਸ ਹੋ ਰਹੀਆਂ ਡਰੋਨਸ ਰਾਹੀਂ। ਸੋ ਭਾਰਤ ਮੇਨਲੀ ਡਰੋਨਸ ਰਾਹੀਂ ਸਟ੍ਰਾਈਕ ਕਰ ਰਿਹਾ ਹੈਗਾ। ਸੋ ਜਿਹੜੇ ਇਜ਼ਰਾਈਲ ਦੇ ਬਣੇ ਹੋਏ ਡਰੋਨਸ ਨੇ, ਉਹ ਇਹ ਹੈਗਾ ਵੀ ਡਰੋਨਸ ਹੀ ਜਿੱਦਾਂ ਜਾ ਕੇ ਅਟੈਕ ਕਰਦੇ ਆ। ਇਹ ਨਹੀਂ ਹੈਗਾ ਵੀ ਡਰੋਨ ਵਿੱਚ ਕੋਈ ਮਿਜ਼ਾਈਲ ਆ, ਮਿਜ਼ਾਈਲ ਫਿੱਟ ਹੁੰਦੀ ਆ। ਡਰੋਨ ਆਪਣੇ ਆਪ ਹੀ ਅਟੈਕ ਕਰਦਾ ਜਿੱਥੇ ਜਾ ਕੇ ਹਿੱਟ ਹੋਣੀ ਹੁੰਦੀ ਆ। ਉਹਦੇ ਵਿੱਚ 23 ਕਿਲੋ ਤੱਕ ਜਿਹੜਾ RDX ਹੈ ਜਾਂ ਕੋਈ ਵੀ ਬੰਬ ਧਮਾਕਾ ਹੈਗਾ, ਉਹ ਲੈ ਕੇ ਜਾ ਸਕਦੇ ਹੈਗੇ ਆ। ਜੰਗ ਅਫੀਸ਼ੀਅਲੀ ਨਹੀਂ ਹੈਗੀ ਜੰਗ, ਕਿਉਂਕਿ ਜਦੋਂ ਐਕਚੁਅਲ ਅਫੀਸ਼ੀਅਲ ਜੰਗ ਲੱਗਦੀ ਹੈਗੀ ਆ ਤਾਂ ਬਾਰਡਰ ਤੋਂ BSF ਨੂੰ ਹਟਾ ਲਿਆ ਜਾਂਦਾ। ਇਸ ਵੇਲੇ ਹਲੇ ਵੀ ਬਾਰਡਰ ਤੇ BSF, ਕਿਉਂਕਿ BSF paramilitary force ਆ, ਮਿਲਟਰੀ ਫੋਰਸ ਨਹੀਂ ਹੈਗੀ। ਜਦੋਂ ਐਕਚੁਅਲ ਜੰਗ ਲੱਗੇਗੀ, ਟੈਂਕਾਂ ਰਾਹੀਂ, ਗੋਲੀਆਂ ਬੰਦੂਕਾਂ ਰਾਹੀਂ ਇੱਕ ਦੂਜੇ ਦੀ ਟੈਰੀਟਰੀ ਵਿੱਚ ਐਂਟਰ ਹੋਊਗਾ, ਉਸ ਤੋਂ ਪਹਿਲਾਂ BSF ਨੂੰ ਬਾਰਡਰ ਤੋਂ ਹਟਾ ਲਿਆ ਜਾਊਗਾ। ਬਾਰਡਰ ਦੀ ਜ਼ਿੰਮੇਵਾਰੀ ਹੈ ਜਿਹੜੀ ਉਹ ਮਿਲਟਰੀ ਦੇ ਕਮਾਂਡ ਹੇਠ ਆ ਜਾਏਗੀ, ਉਦੋਂ ਅਫੀਸ਼ੀਅਲ ਜੰਗ ਹੋਏਗੀ। ਜੰਗ ਹੁਣ ਕਿੱਥੇ ਖਤਮ ਹੁੰਦੀ ਆ, ਕੀ ਕੁਝ ਵੱਧਦਾ, ਕਿੰਨੀਆਂ ਘਟਨਾਵਾਂ ਅੱਗੇ ਵਾਪਰਦੀਆਂ, ਹੁਣ ਇਹਦੇ ਬਾਰੇ ਪ੍ਰੈਡਿਕਟ ਕਰਨਾ ਹੈਗਾ। ਹਾਂ, ਪਹਿਲੀ ਵਾਰ ਅਸੀਂ, ਕਿਉਂਕਿ ਪਿਛਲੇ ਦਿਨਾਂ ਦੌਰਾਨ ਬਹੁਤ ਸਾਰੇ ਲੋਕਾਂ ਨਾਲ ਵੀ ਗੱਲਬਾਤ ਹੁੰਦੀ, ਮੇਰਾ ਪਹਿਲਾ ਵੀ ਇਨੀਸ਼ੀਅਲ ਇਹੀ ਸੀਗਾ ਵੀ ਬਹੁਤ ਜ਼ਿਆਦਾ ਨਹੀਂ ਵਧੇਗੀ, ਕਿਉਂਕਿ ਆਪਾਂ ਪਿਛਲੇ ਪ੍ਰੋਗਰਾਮ ਵਿੱਚ ਵੀ ਕਿਹਾ ਸੀ ਵੀ ਦੋਵਾਂ ਮੁਲਕਾਂ ਕੋਲ ਇਸ ਲੈਵਲ ਦੀ ਇਕਨੋਮੀ ਜਾਂ ਹੋਰ ਸਾਰਾ ਇਨਫਰਾਸਟ੍ਰਕਚਰ ਨਹੀਂ ਆ ਵੀ ਉਹ ਜੰਗ ਨੂੰ ਬਹੁਤ ਲੰਮੇ ਸਮੇਂ ਤੱਕ ਝੱਲ ਸਕਣ। ਪਰ ਹੁਣ ਜਦੋਂ ਖੁੱਲ ਗਿਆ ਹੈ ਪਟਾਰਾ, ਹੁਣ ਆਪਾਂ ਹਾਲੇ ਕੁਝ ਨਹੀਂ ਕਹਿ ਸਕਦੇ ਇਹ ਕਿੱਥੇ ਤੱਕ ਜਾਏਗੀ, ਕਿੰਨੀ ਅੱਗੇ ਵਧੇਗੀ, ਕਦੋਂ ਪਿੱਛੇ ਮੁੜਿਆ ਜਾਊਗਾ, ਕਿੰਨੀਆਂ ਜਾਨਾਂ ਜਾਣਗੀਆਂ। ਇਹ ਕਾਫੀ ਕੁਝ ਹੈ ਜਿਹੜਾ ਹੁਣ ਅਗਲੇ ਘੱਟੋ ਘੱਟ 15 ਦਿਨਾਂ ਤੱਕ ਆ ਜਿਹੜਾ ਸਾਰਾ ਕੁਝ ਕਲੀਅਰ ਹੋਣ ਦੀ ਸੰਭਾਵਨਾ ਬਣੀ। ਸੋ ਡਿਫੈਂਸ ਆ ਜਿਹੜੀ, ਉਹ ਡਿਫੈਂਸ ਜ਼ਿਆਦਾ ਹੁਣ ਮਜ਼ਬੂਤ ਆ ਜਿਹੜੀ ਭਾਰਤ ਕੋਲ ਹੈਗੀ। ਇਸ ਲਈ ਜਿਸ ਤਰ੍ਹਾਂ ਪਹਿਲੀਆਂ ਜੰਗਾਂ 'ਚ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੁੰਦਾ ਰਿਹਾ, ਸਾਨੂੰ ਲੱਗਦਾ ਵੀ ਉਸ ਲੈਵਲ ਦਾ ਨੁਕਸਾਨ ਨਹੀਂ ਹੋਏਗਾ। ਸੋ ਭਾਰਤ ਦੀਆਂ ਜਿਹੜੀ ਕੈਪੇਬਿਲਿਟੀਜ਼ ਆ, ਉਹਦੇ ਨਾਲ ਪੰਜਾਬ ਵੀ ਜਿਹੜਾ ਹੈਗਾ ਮਿਜ਼ਾਈਲਾਂ ਵਗੈਰਾ ਦੇ ਅਟੈਕ ਤੋਂ ਜਾਂ ਬੰਬਾਂ ਦੇ ਅਟੈਕ ਤੋਂ ਬਚਿਆ ਰਹੂਗਾ। ਹਾਂ, 90-95% ਆ ਜਿਹੜਾ ਉਹ ਸਿਸਟਮ ਬਚਾ ਸਕਦਾ, ਫਿਰ ਵੀ ਕੁਛ ਨਾ ਕੁਛ ਮਿਜ਼ਾਈਲਾਂ ਜੇ ਉਹ ਡਿਕੋਡ ਨਾ ਹੋਣ ਤਾਂ ਉਹ ਇੱਕ ਅੱਧੀ ਕਿਧਰੇ ਆ ਕੇ ਵੱਜੇ ਤਾਂ ਕੁਝ ਨੁਕਸਾਨ ਹੋ ਸਕਦਾ। ਪਰ ਹੁਣ ਪੁਰਾਣੀਆਂ ਜੰਗਾਂ 65 ਤੇ 71 ਦੀ ਜੰਗ ਵਾਂਗ ਜਿੱਦਾਂ ਮੈਦਾਨੀ ਗੋਲੇ ਸਿੱਟਣੇ ਜਾਂ ਜੋ ਕੁਝ ਵੀ ਪਿੰਡਾਂ ਦੇ ਪਿੰਡ ਤਬਾਹ ਹੋਣੇ, ਉਹ ਖਤਰਾ ਨਹੀਂ ਹੈਗਾ। ਸੋ ਸਾਨੂੰ ਸਿੱਖਾਂ ਨੂੰ ਤੇ ਪੰਜਾਬੀਆਂ ਨੂੰ ਇਸ ਗੱਲੋਂ ਥੋੜਾ ਠੀਕ ਰਹਿਣਾ ਚਾਹੀਦਾ ਹੈਗਾ ਵੀ ਪੈਨਿਕ ਵਿੱਚ ਨਾ ਆਈਏ। ਬਹੁਤ ਜ਼ਿਆਦਾ ਖਤਰਨਾਕ ਘਸਮਾਨ ਛਿੜਨ ਦੀ ਹਲੇ ਸੰਭਾਵਨਾ ਨਹੀਂ। ਬਿਨਾਂ ਫੌਜੀ ਕੈਪੇਬਿਲਿਟੀਜ਼ ਆ, ਉਹਦੇ ਵਿੱਚ ਆਪਾਂ ਇਹ ਗੱਲ ਸਪਸ਼ਟ ਰੂਪ ਵਿੱਚ ਕਹਿ ਸਕਦੇ ਵੀ ਭਾਰਤ ਦਾ ਹੱਥ ਬਹੁਤ ਉੱਪਰ ਹੈਗਾ ਪਾਕਿਸਤਾਨ ਨਾਲੋਂ। ਸੋ ਪਿਛਲੇ 50-60 ਸਾਲਾਂ ਵਿੱਚ ਭਾਰਤ ਨੇ ਫੌਜੀ ਹਥਿਆਰਾਂ ਦੇ ਮਾਮਲੇ ਵਿੱਚ, ਟੈਕਨੋਲੋਜੀ ਦੇ ਮਾਮਲੇ ਵਿੱਚ ਬਹੁਤ ਵੱਡੀ ਪੱਧਰ ਤੇ ਇਨਵੈਸਟ ਕੀਤਾ ਹੈ।
ਆਪਣੇ ਬਜਟ ਦਾ ਡਿਫੈਂਸ ਵਿੱਚ 3-4% ਤੱਕ ਉਹ ਜਿਹੜਾ ਲਗਾਤਾਰ ਉਹ ਖਰਚ ਕਰ ਰਿਹਾ ਹੈ। ਸੋ ਉਹਦੇ ਵਿੱਚ ਬਹੁਤ ਹੀ ਆਧੁਨਿਕ ਕਿਸਮ ਦੇ ਹਥਿਆਰ, ਆਧੁਨਿਕ ਕਿਸਮ ਦੇ ਹਵਾਈ ਜਹਾਜ਼ ਔਰ ਆਧੁਨਿਕ ਕਿਸਮ ਦੇ ਡਰੋਨ ਤੇ ਜਿਹੜਾ ਡਿਫੈਂਸ ਸਿਸਟਮ ਆ 5 ਬਿਲੀਅਨ ਡਾਲਰ ਦਾ ਜਿਹੜਾ ਰਸ਼ੀਆ ਤੋਂ ਲਿਆ ਉਹਨਾਂ ਨੇ ਏਅਰ ਡਿਫੈਂਸ ਸਿਸਟਮ। ਸੋ ਉਹ ਡਿਫੈਂਸ ਸਿਸਟਮ ਆ ਜਿਹੜਾ ਹੁਣ ਆਪਣੀ ਜਿਹੜੀ ਹੈਗੀ ਆ ਉਹ ਦਿਖਾ ਵੀ ਰਿਹਾ, ਕੈਪੇਬਿਲਿਟੀ ਵੀ ਦਿਖਾ ਰਿਹਾ, ਕਿਉਂਕਿ ਪਾਕਿਸਤਾਨ ਤੋਂ ਜਿੰਨੀਆਂ ਮਿਜ਼ਾਈਲਾਂ ਫਾਇਰ ਕੀਤੀਆਂ ਜਾ ਰਹੀਆਂ ਨੇ, ਉਹ ਰਾਹ ਵਿੱਚ ਹੀ ਨਿਊਟਰਲਾਈਜ਼ ਹੋ ਰਹੀਆਂ। ਆਪਾਂ ਕਹਿ ਸਕਦੇ ਹਾਂ ਵੀ ਭਾਰਤ ਦਾ ਹੱਥ ਬਹੁਤ ਜ਼ਿਆਦਾ ਉੱਪਰ ਆ। ਜੇ ਭਾਰਤ 100% ਆ ਤਾਂ ਪਾਕਿਸਤਾਨ 20 ਜਾਂ 25% ਆ। ਸੋ ਲਗਭਗ 75% ਦਾ ਜਿਹੜਾ ਗੈਪ ਹੈਗਾ ਉਹ ਇਸ ਤਰ੍ਹਾਂ। ਇਸੇ ਤਰ੍ਹਾਂ ਭਾਰਤ ਤੇ ਚੀਨ ਦਾ ਫਰਕ ਹੈ ਫਿਰ। ਜੇ ਚੀਨ 100% ਆ ਤਾਂ ਭਾਰਤ 25% ਹੈਗਾ। ਸੋ ਚੀਨ ਭਾਰਤ ਤੋਂ 75% ਅੱਗੇ ਆ ਤੇ ਭਾਰਤ ਪਾਕਿਸਤਾਨ ਤੋਂ 75% ਜਿਹੜਾ ਅੱਗੇ ਹੈ।
ਮਤਲਬ ਇੰਨਾ ਜ਼ਿਆਦਾ ਫਰਕ ਤੁਸੀਂ ਮੰਨਦੇ ਹੈਗੇ ਵੀ ਹੈਗਾ ਇੰਨਾ।
ਫਰਕ ਹੈਗਾ, ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਅਕਾਲ ਚੈਨਲ ਤੇ ਸਵਾਗਤ ਹੈ ਆਪ ਜੀ ਦਾ ਪ੍ਰੋਗਰਾਮ ਨਿਊਜ਼ ਪੁਆਇੰਟ ਦੇ ਵਿੱਚ। ਨਿਊਜ਼ ਪੁਆਇੰਟ ਪ੍ਰੋਗਰਾਮ 'ਚ ਖਬਰਾਂ ਦੇ ਐਨਾਲਾਈਸਿਸ ਕਰਦੇ ਹੁੰਦੇ ਆ। ਹਮੇਸ਼ਾ ਦੀ ਤਰ੍ਹਾਂ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਸੀਨੀਅਰ ਪੱਤਰਕਾਰ ਸਰਦਾਰ ਅਵਤਾਰ ਸਿੰਘ ਜੀ। ਆਓ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਅਵਤਾਰ ਸਿੰਘ ਜੀ, ਸ਼ੁਰੂਆਤ ਅੱਜ ਆਪਾਂ ਕਰਨੀ ਹੈ ਭਾਰਤ ਤੇ ਪਾਕਿਸਤਾਨ ਦੇ ਵਿੱਚ ਜੰਗ ਵਰਗੇ ਹਾਲਾਤ ਹੀ ਅਜੇ ਆਪਾਂ ਕਹਿ ਸਕਦੇ ਹਾਂ ਕਿ ਬਣੇ ਹੋਏ ਨੇ, ਜਿੱਥੇ ਪਹਿਲਾਂ ਇਹ ਲੱਗ ਰਿਹਾ ਸੀਗਾ ਕਿ ਸ਼ਾਇਦ ਜਿਹੜੀ ਹੈ ਕਿ ਫੁੱਲ ਫਲੈਜ ਜਿਹੜੀ ਜੰਗ ਹੈ ਉਹ ਨਹੀਂ ਲੱਗੇਗੀ, ਕਿ ਸਿਰਫ ਜਿਹੜਾ ਹੈਗਾ ਵੀ ਸਟ੍ਰਾਈਕਸ ਕਰਕੇ ਜਾਂ ਕਿਉਂਕਿ ਜਿਸ ਤਰੀਕੇ ਦਾ ਪਹਿਲਗਾਮ ਦੇ ਵਿੱਚ ਹੋਇਆ ਸੀ ਉਸ ਤੋਂ ਬਾਅਦ ਇੱਕ ਪ੍ਰੈਸ਼ਰ ਜਿਹੜਾ ਹੈ ਸਰਕਾਰ ਤੇ ਬੜਾ ਬਿਲਡ ਅਪ ਹੋ ਗਿਆ ਸੀ ਕਿ ਕੁਛ ਨਾ ਕੁਛ ਜਿਹੜਾ ਉਹਨਾਂ ਨੇ ਕਰਨਾ ਹੈਗਾ। ਤੇ ਜਿੱਦਾਂ ਪਿਛਲੀ ਵਾਰ ਕੁਛ ਹਲਕਾ ਜਿਹਾ ਕਰਕੇ, ਕਿਉਂਕਿ ਦੋਨੋਂ ਹੀ ਜਿਹੜੀਆਂ ਨੇ ਕੰਟਰੀਜ਼ ਹੈਗੀਆਂ ਨੇ, ਆਪਾਂ ਡਿਸਕਸ ਵੀ ਕਰਦੇ ਸੀ ਕਿ ਜੰਗ ਨੂੰ ਸਹਿ ਨਹੀਂ ਸਕਦੀਆਂ, ਮਤਲਬ ਕਿਤੇ ਨਾ ਕਿਤੇ ਉਹਦੇ ਜਿਹੜੇ ਪ੍ਰਤੀਕਰਮ ਨੇ ਉਹ ਬਹੁਤ ਜ਼ਿਆਦਾ ਜਿਹੜੇ ਦੋਨਾਂ ਹੀ ਕੰਟਰੀਜ਼ ਦੇ ਲਈ ਮਾੜੇ ਹੋਣਗੇ।
ਹਾਂਜੀ ਹਾਂਜੀ
ਪਰ ਫਿਰ ਜਦੋਂ ਇੱਕ ਵਾਰੀ ਸਟ੍ਰਾਈਕਸ ਹੋ ਜਾਂਦੀਆਂ ਨੇ ਫਿਰ ਇਸ ਤਰ੍ਹਾਂ ਦਾ ਲੱਗਦਾ ਸੀ ਕਿ ਇਸ ਤੋਂ ਅੱਗੇ ਐਸਕੇਲੇਟ ਨਹੀਂ ਹੋਏਗਾ। ਪਰ ਹੁਣ ਜਿਹੜੇ ਹਾਲਾਤ ਬਣ ਚੁੱਕੇ ਨੇ ਜਾਂ ਜਿਸ ਤਰੀਕੇ ਦੇ ਨਾਲ ਹੁਣ ਅੱਗੇ ਜਿਹੜੀ ਗੱਲ ਪਹੁੰਚ ਚੁੱਕੀ ਹੈ, ਇਹਦਾ ਤੁਹਾਡਾ ਪਹਿਲਾ ਪ੍ਰਤੀਕਰਮ ਕੀ ਹੈਗਾ?
ਹਾਂਜੀ ਹਾਂਜੀ ਸੋ ਬਿਲਕੁਲ ਤੁਹਾਡੀ ਗੱਲ ਠੀਕ ਹੈਗੀ, ਕਿਉਂਕਿ ਸਾਡੇ ਕੋਲ ਵੀ ਜਿਹੜੇ ਇਨਪੁਟ ਸੀਗੇ, ਸਾਡੇ ਕੋਲ ਜਿਹੜੇ ਡਿਫੈਂਸ ਨੂੰ ਕਵਰ ਕਰਦੇ ਆ ਇੰਗਲਿਸ਼ ਅਖਬਾਰਾਂ ਦੇ ਪੱਤਰਕਾਰ, ਉਹਨਾਂ ਰਾਹੀਂ ਸਾਡੇ ਕੋਲ ਇਨਫੋਰਮੇਸ਼ਨ ਕਈ ਵਾਰੀ ਆ ਜਾਂਦੀ ਹੈਗੀ ਆ। ਉਹਨਾਂ ਦਾ ਵੀ ਇਹੀ ਉਤਾਲਿਆ ਸੀਗਾ ਵੀ ਜਿਸ ਤਰ੍ਹਾਂ ਬਾਲਾਕੋਟ ਤੋਂ ਬਾਅਦ ਇੱਕ ਦਿਨ ਸਟ੍ਰਾਈਕਸ ਹੋਈਆਂ ਸੀ, ਉਦਾਂ ਹੀ ਹੋਣਗੀਆਂ। ਸੋ ਪਹਿਲਾ ਦਿਨ ਜਿਹੜੀ ਭਾਰਤ ਸਰਕਾਰ ਨੇ ਕਰੀ ਹੈਗੀ ਆ, ਉੱਥੇ ਮੌਲਾਨਾ ਮਸੂਦ ਅਜ਼ਹਰ ਦਾ ਜਿਹੜੀ ਮਸਜਿਦ ਢਾਈ ਗਈ ਆ ਜਾਂ ਹੋਰ ਕੁਝ ਉਸ ਥਾਵਾਂ ਤੇ, ਸੋ ਸਾਨੂੰ ਇਨੀਸ਼ੀਅਲੀ ਇਹੀ ਇਨਪੁਟ ਸੀਗੀਆਂ ਵੀ ਉਹੀ ਹੋਏਗਾ, ਹਨਾ, ਵੀ ਉਹ ਤੋਂ ਬਾਅਦ ਅੱਗੇ ਗੱਲ ਨਹੀਂ ਵਧੇਗੀ। ਪਰ ਆਪਾਂ ਪਿਛਲੇ ਪ੍ਰੋਗਰਾਮ ਵਿੱਚ ਵੀ ਕਿਹਾ ਸੀਗਾ ਵੀ ਜੰਗ ਲਾਉਣੀ ਸੌਖੀ ਆ, ਜੰਗ ਨੂੰ ਜਿੱਦਾਂ ਫਿਰ ਕਾਬੂ ਵਿੱਚ ਕਰਨਾ ਬਹੁਤ ਔਖਾ ਹੋ ਜਾਂਦਾ।
ਬੜਾ ਔਖਾ ਜੀ।
ਸੋ ਜੰਗ ਦਾ ਫਿਰ ਆਪਣਾ ਇੱਕ ਲੌਜਿਕ ਕ੍ਰੀਏਟ ਹੋ ਜਾਂਦਾ। ਜੰਗ ਵਿੱਚ ਸ਼ਾਮਲ ਧਿਰਾਂ ਨੇ ਜਿਹੜਾ ਉਹਨਾਂ ਨੂੰ ਸਵਾਦ ਪੈ ਜਾਂਦਾ, ਹੋਰ ਬਹੁਤ ਕੁਝ ਮੀਡੀਆ, ਫੌਜੀ ਅਫਸਰ ਜਾਂ ਟੈਕਨੋਲੋਜੀ ਜਾਂ ਹਥਿਆਰਾਂ ਨੂੰ ਪਰਖਣ ਦੀ ਜਿਹੜੀ ਹੋੜ ਜਾਂ ਜਿਨ੍ਹਾਂ ਅਫਸਰਸ਼ਾਹੀ ਨੇ ਕਾਰਜ ਕਰੇ ਹੁੰਦੇ ਆ, ਉਹਨਾਂ ਦੀਆਂ ਆਪਣੀਆਂ ਜਿਹੜੀਆਂ ਇੱਕ ਤਰ੍ਹਾਂ ਨਾਲ ਕੰਪਲਿਕੇਸ਼ਨਸ ਆ, ਇਹ ਕਾਫੀ ਜ਼ਿਆਦਾ ਵੱਧ ਜਾਂਦੀਆਂ। ਸੋ ਇਨੀਸ਼ੀਅਲੀ ਪਹਿਲੇ ਫੇਜ਼ ਵਿੱਚ ਹਮਲਾ ਕਰਨ ਤੋਂ ਬਾਅਦ ਸਾਡੇ ਕੋਲ ਜਿਹੜੀ ਇਨਪੁਟ ਸੀਗੀ ਵੀ ਉਹ ਪਹਿਲੇ ਫੇਜ਼ ਵਾਲਾ ਹਮਲਾ ਹੀ ਕਰਨਗੇ, ਦੂਜਾ ਨਹੀਂ ਕਰਨਗੇ।
ਜੀ।
ਪਰ ਹੁਣ ਹੈਗਾ ਵੀ ਉਹ ਜਿਹੜੀਆਂ ਹੈਗੀਆਂ, ਜਿਹੜੀਆਂ ਹਾਲਾਤ ਅੱਗੇ ਵਧ ਰਹੇ ਹੈਗੇ ਆ, ਉਹਦੇ ਚੋਂ ਕੁਝ ਪਾਕਿਸਤਾਨ ਵੀ ਰਿਟੈਲੀਏਟ ਕਰ ਰਿਹਾ, ਪਰ ਉਹਦੀ ਰਿਟੈਲੀਏਸ਼ਨ ਇੰਨੀ ਜ਼ਿਆਦਾ ਆਪਾਂ ਕਹਿ ਸਕਦੇ ਹਾਂ ਵੀ ਸੰਗਠਿਤ ਨਹੀਂ ਹੈਗੀ। ਭਾਰਤ ਵੱਲੋਂ ਹੁਣ ਦੂਜਾ ਫੇਜ਼ ਆ ਜਿਹੜਾ ਸ਼ੁਰੂ ਕੀਤਾ ਗਿਆ ਹੈ, ਉਹਦੇ ਚੋਂ ਬਹੁਤ ਸਾਰੇ ਥਾਵਾਂ ਤੇ, ਲਾਹੌਰ ਦੇ ਲਾਗੇ ਕੁਝ ਪਿੰਡਾਂ ਤੇ ਜਾਂ ਇੱਕ ਸ਼ਹਿਰ ਵਿੱਚ ਵੀ ਜਿਹਦੀਆਂ ਵੀਡੀਓਜ਼ ਆ ਰਹੀਆਂ ਨੇ, ਕਿਉਂਕਿ ਸੋਸ਼ਲ ਮੀਡੀਆ ਤੇ ਪਾਕਿਸਤਾਨ ਦੇ ਇਲਾਕਿਆਂ ਵਿੱਚ ਹੋਈ ਗੋਲਾਬਾਰੀ ਜਾਂ ਈਵਨ ਜਿਹੜੇ ਆਹ ਸਟ੍ਰਾਈਕਸ ਹੋ ਰਹੀਆਂ ਡਰੋਨਸ ਰਾਹੀਂ। ਸੋ ਭਾਰਤ ਮੇਨਲੀ ਡਰੋਨਸ ਰਾਹੀਂ ਸਟ੍ਰਾਈਕ ਕਰ ਰਿਹਾ ਹੈਗਾ। ਸੋ ਜਿਹੜੇ ਇਜ਼ਰਾਈਲ ਦੇ ਬਣੇ ਹੋਏ ਡਰੋਨਸ ਨੇ, ਉਹ ਇਹ ਹੈਗਾ ਵੀ ਡਰੋਨਸ ਹੀ ਜਿੱਦਾਂ ਜਾ ਕੇ ਅਟੈਕ ਕਰਦੇ ਆ। ਇਹ ਨਹੀਂ ਹੈਗਾ ਵੀ ਡਰੋਨ ਵਿੱਚ ਕੋਈ ਮਿਜ਼ਾਈਲ ਆ, ਮਿਜ਼ਾਈਲ ਫਿੱਟ ਹੁੰਦੀ ਆ, ਡਰੋਨ ਆਪਣੇ ਆਪ ਹੀ ਅਟੈਕ ਕਰਦਾ ਜਿੱਥੇ ਜਾ ਕੇ ਹਿੱਟ ਹੋਣੀ ਹੁੰਦੀ ਆ। ਉਹਦੇ ਵਿੱਚ 23 ਕਿਲੋ ਤੱਕ ਜਿਹੜਾ RDX ਹੈ ਜਾਂ ਕੋਈ ਵੀ ਬੰਬ ਧਮਾਕਾ ਹੈਗਾ, ਉਹ ਲੈ ਕੇ ਜਾ ਸਕਦੇ ਹੈਗੇ ਆ। ਸੋ ਹੁਣ ਗੱਲ ਥੋੜੀ ਅੱਗੇ ਵਧ ਰਹੀ ਹੈਗੀ ਆ। ਜੰਗ ਹੁਣ ਕਿੱਥੇ ਖਤਮ ਹੁੰਦੀ ਆ, ਕੀ ਕੁਝ ਵੱਧਦਾ, ਕਿੰਨੀਆਂ ਘਟਨਾਵਾਂ ਅੱਗੇ ਵਾਪਰਦੀਆਂ, ਹੁਣ ਇਹਦੇ ਬਾਰੇ ਪ੍ਰੈਡਿਕਟ ਕਰਨਾ ਹੈਗਾ। ਹਾਂ, ਪਹਿਲੀ ਵਾਰ ਅਸੀਂ, ਕਿਉਂਕਿ ਪਿਛਲੇ ਦਿਨਾਂ ਦੌਰਾਨ ਬਹੁਤ ਸਾਰੇ ਲੋਕਾਂ ਨਾਲ ਵੀ ਗੱਲਬਾਤ ਹੁੰਦੀ, ਮੇਰਾ ਪਹਿਲਾ ਵੀ ਇਨੀਸ਼ੀਅਲ ਇਹੀ ਸੀਗਾ ਵੀ ਬਹੁਤ ਜ਼ਿਆਦਾ ਨਹੀਂ ਵਧੇਗੀ, ਕਿਉਂਕਿ ਆਪਾਂ ਪਿਛਲੇ ਪ੍ਰੋਗਰਾਮ ਵਿੱਚ ਵੀ ਕਿਹਾ ਸੀ ਵੀ ਦੋਵਾਂ ਮੁਲਕਾਂ ਕੋਲ ਇਸ ਲੈਵਲ ਦੀ ਇਕਨੋਮੀ ਜਾਂ ਹੋਰ ਸਾਰਾ ਇਨਫਰਾਸਟ੍ਰਕਚਰ ਨਹੀਂ ਆ ਵੀ ਉਹ ਜੰਗ ਨੂੰ ਬਹੁਤ ਲੰਮੇ ਸਮੇਂ ਤੱਕ ਝੱਲ ਸਕਣ। ਪਰ ਹੁਣ ਜਦੋਂ ਖੁੱਲ ਗਿਆ ਹੈ ਪਟਾਰਾ, ਹੁਣ ਆਪਾਂ ਹਾਲੇ ਕੁਝ ਨਹੀਂ ਕਹਿ ਸਕਦੇ ਇਹ ਕਿੱਥੇ ਤੱਕ ਜਾਏਗੀ, ਕਿੰਨੀ ਅੱਗੇ ਵਧੇਗੀ, ਕਦੋਂ ਪਿੱਛੇ ਮੁੜਿਆ ਜਾਊਗਾ, ਕਿੰਨੀਆਂ ਜਾਨਾਂ ਜਾਣਗੀਆਂ। ਇਹ ਕਾਫੀ ਕੁਝ ਹੈ ਜਿਹੜਾ ਹੁਣ ਅਗਲੇ ਘੱਟੋ ਘੱਟ 15 ਦਿਨਾਂ ਤੱਕ ਆ ਜਿਹੜਾ ਸਾਰਾ ਕੁਝ ਕਲੀਅਰ ਹੋਣ ਦੀ ਸੰਭਾਵਨਾ ਬਣੀ ਹੋਈ ਹੈ।
ਤੇ ਦੂਜੇ ਬੰਨੇ ਜੇ ਆਪਾਂ ਥੋੜੀ ਜਿਹੀ ਕੈਪੇਬਿਲਿਟੀਜ਼ ਦੀ ਗੱਲ ਕਰ ਲਈਏ ਕਿ ਜੇ ਮਿਲਟਰੀ ਕੈਪੇਬਿਲਿਟੀਜ਼ ਹੋਵੇ, ਕਿੰਨਾ ਕੁ ਫਰਕ ਹੈਗਾ ਹੈ? ਕਿਉਂਕਿ ਉਸ ਖਿੱਤੇ ਦੇ ਵਿੱਚ ਜੇ ਆਪਾਂ ਐਜ਼ ਏ ਐਟੋਮਿਕ ਪਾਵਰ ਦੇਖਦੇ ਹਾਂ ਤੇ ਦੋਨੋਂ ਕੰਟਰੀਜ਼ ਦੇ ਕੋਲ ਜਿਹੜੇ ਆਪਾਂ ਕਹਿ ਦਿੰਦੇ ਆ ਵੀ ਐਟਮ ਬੰਬ ਹੈਗੇ, ਪਰ ਉਹ ਤਾਂ ਇੱਕ ਅਖੀਰਲਾ ਰਿਸੋਰਸ ਹੁੰਦਾ। ਆਪਾਂ ਇਹ ਕਹਿ ਸਕਦੇ ਹਾਂ ਕਿ ਲਾਸਟ ਜਿਹੜੇ ਅਮਰੀਕਾ ਨੇ ਉਹ ਵੀ ਦੂਜੀ ਜਿਹੜੀ ਹੈਗੀ ਆ ਵਿਸ਼ਵ ਜੰਗ, ਉਹਦੇ 'ਚ ਜਾਪਾਨ ਦੇ ਖਿਲਾਫ ਵਰਤੇ ਸੀ, ਉਸ ਤੋਂ ਬਾਅਦ ਕਦੀ ਵਰਤੇ ਨਹੀਂ ਗਏ। ਕਿੱਦਾਂ ਦੀ ਬਾਕੀ ਉਸ ਤੋਂ ਇਲਾਵਾ ਜਿਹੜਾ ਹੈਗਾ ਕਿਸ ਤਰ੍ਹਾਂ ਦੀ ਕੈਪੇਬਿਲਿਟੀਜ਼ ਹੈਗੀ?
ਹਾਂ, ਜਿਹੜੀ ਵੈਸੇ ਕਿਉਂਕਿ ਦੋਹੇ ਇੱਕ ਤਾਂ ਨਿਊਕਲੀਅਰ ਪਾਵਰ ਹੈਗੇ ਨੇ ਦੋਵਾਂ ਦਾ ਹਨਾ, ਸੋ ਨਿਊਕਲੀਅਰ ਪਾਵਰ ਵੈਸੇ ਰਿਸਪੌਂਸਿਬਿਲਟੀ ਨਾਲ ਹੀ ਚਲਾਈ ਜਾਣੀ ਹੁੰਦੀ ਹੈਗੀ ਆ। ਸੋ ਪਾਕਿਸਤਾਨ ਵਾਲੇ ਪਾਸਿਓਂ ਇਹ ਹੈਗਾ ਵੀ ਕਈ ਵਾਰ ਵਿਦੇਸ਼ੀ ਜਿਹੜੀਆਂ ਕੰਟਰੀਜ਼ ਆ, ਉਹਨਾਂ ਨੂੰ ਹੁੰਦਾ ਵੀ ਪਾਕਿਸਤਾਨ ਵਾਲੇ ਕਿਤੇ ਇਸ ਤਰ੍ਹਾਂ ਧਮਾਕਾ ਨਾ ਕਰ ਦੇਣ ਜਾਂ ਉਹਨਾਂ ਤੋਂ ਜ਼ਿੰਮੇਵਾਰੀ ਦੀ ਘੱਟ ਉਮੀਦ ਕੀਤੀ ਜਾਂਦੀ। ਹਾਲੇ ਭਾਰਤ ਤੇ ਉਹ ਵਿਸ਼ਵਾਸ ਕਰ ਰਹੇ ਆ। ਹਾਲੇ ਭਾਰਤ ਵਿੱਚ ਵੀ ਆਪਾਂ ਕਹਿ ਸਕਦੇ ਹਾਂ ਵੀ ਪਾਕਿਸਤਾਨ ਵਾਲੀ ਮਾਨਸਿਕਤਾ ਵਾਲੇ ਲੋਕ ਆ ਜਿਹੜੇ ਜੰਗਬਾਜ਼, ਉਹ ਬਹੁਤ ਵੱਡੀ ਗਿਣਤੀ ਵਿੱਚ ਬੈਠੇ ਆ। ਜਿਸ ਕਿਸਮ ਦਾ ਮੀਡੀਆ ਉਹਨਾਂ ਦਾ ਚੱਲ ਰਿਹਾ, ਜਿਸ ਕਿਸਮ ਦੀ ਹੋਛੀ ਬਿਆਨਬਾਜ਼ੀ ਹੋ ਰਹੀ ਆ ਛੋਟੇ ਛੋਟੇ ਲੀਡਰਾਂ ਵੱਲੋਂ, ਸੋ ਉਸ ਤਰ੍ਹਾਂ ਦੀ ਮਾਨਸਿਕਤਾ ਦੋਵਾਂ ਮੁਲਕਾਂ ਵਿੱਚ ਹੀ ਜਿਹੜੀ ਪਈ ਹੈਗੀ ਆ। ਪਰ ਜਿਹੜੀਆਂ ਉਹ ਤੋਂ ਬਿਨਾਂ ਫੌਜੀ ਕੈਪੇਬਿਲਿਟੀਜ਼ ਆ, ਉਹਦੇ ਵਿੱਚ ਆਪਾਂ ਇਹ ਗੱਲ ਸਪਸ਼ਟ ਰੂਪ ਵਿੱਚ ਕਹਿ ਸਕਦੇ ਵੀ ਭਾਰਤ ਦਾ ਹੱਥ ਬਹੁਤ ਉੱਪਰ ਹੈਗਾ ਪਾਕਿਸਤਾਨ ਨਾਲੋਂ। ਸੋ ਪਿਛਲੇ 50-60 ਸਾਲਾਂ ਵਿੱਚ ਭਾਰਤ ਨੇ ਫੌਜੀ ਹਥਿਆਰਾਂ ਦੇ ਮਾਮਲੇ ਵਿੱਚ, ਟੈਕਨੋਲੋਜੀ ਦੇ ਮਾਮਲੇ ਵਿੱਚ ਬਹੁਤ ਵੱਡੀ ਪੱਧਰ ਤੇ ਇਨਵੈਸਟ ਕੀਤਾ ਹੈ।
ਆਪਣੇ ਬਜਟ ਦਾ ਡਿਫੈਂਸ ਵਿੱਚ 3-4% ਤੱਕ ਉਹ ਜਿਹੜਾ ਲਗਾਤਾਰ ਉਹ ਖਰਚ ਕਰ ਰਿਹਾ ਹੈ। ਸੋ ਉਹਦੇ ਵਿੱਚ ਬਹੁਤ ਹੀ ਆਧੁਨਿਕ ਕਿਸਮ ਦੇ ਹਥਿਆਰ, ਆਧੁਨਿਕ ਕਿਸਮ ਦੇ ਹਵਾਈ ਜਹਾਜ਼ ਔਰ ਆਧੁਨਿਕ ਕਿਸਮ ਦੇ ਡਰੋਨ ਤੇ ਜਿਹੜਾ ਡਿਫੈਂਸ ਸਿਸਟਮ ਆ 5 ਬਿਲੀਅਨ ਡਾਲਰ ਦਾ ਜਿਹੜਾ ਰਸ਼ੀਆ ਤੋਂ ਲਿਆ ਉਹਨਾਂ ਨੇ ਏਅਰ ਡਿਫੈਂਸ ਸਿਸਟਮ। ਸੋ ਉਹ ਡਿਫੈਂਸ ਸਿਸਟਮ ਆ ਜਿਹੜਾ ਹੁਣ ਆਪਣੀ ਜਿਹੜੀ ਹੈਗੀ ਆ ਉਹ ਦਿਖਾ ਵੀ ਰਿਹਾ, ਕੈਪੇਬਿਲਿਟੀ ਵੀ ਦਿਖਾ ਰਿਹਾ, ਕਿਉਂਕਿ ਪਾਕਿਸਤਾਨ ਤੋਂ ਜਿੰਨੀਆਂ ਮਿਜ਼ਾਈਲਾਂ ਫਾਇਰ ਕੀਤੀਆਂ ਜਾ ਰਹੀਆਂ ਨੇ, ਉਹ ਰਾਹ ਵਿੱਚ ਹੀ ਨਿਊਟਰਲਾਈਜ਼ ਹੋ ਰਹੀਆਂ। ਸੋ ਆਪਾਂ ਕਹਿ ਸਕਦੇ ਹਾਂ ਵੀ ਭਾਰਤ ਦਾ ਹੱਥ ਬਹੁਤ ਜ਼ਿਆਦਾ ਉੱਪਰ ਆ। ਜੇ ਭਾਰਤ 100% ਆ ਤਾਂ ਪਾਕਿਸਤਾਨ 20 ਜਾਂ 25% ਆ। ਸੋ ਲਗਭਗ 75% ਦਾ ਜਿਹੜਾ ਗੈਪ ਹੈਗਾ ਉਹ ਇਸ ਤਰ੍ਹਾਂ। ਇਸੇ ਤਰ੍ਹਾਂ ਭਾਰਤ ਤੇ ਚੀਨ ਦਾ ਫਰਕ ਹੈ ਫਿਰ। ਜੇ ਚੀਨ 100% ਆ ਤਾਂ ਭਾਰਤ 25% ਹੈਗਾ। ਸੋ ਚੀਨ ਭਾਰਤ ਤੋਂ 75% ਅੱਗੇ ਆ ਤੇ ਭਾਰਤ ਪਾਕਿਸਤਾਨ ਤੋਂ 75% ਜਿਹੜਾ ਅੱਗੇ ਹੈ।
ਮਤਲਬ ਇੰਨਾ ਜ਼ਿਆਦਾ ਫਰਕ ਤੁਸੀਂ ਮੰਨਦੇ ਹੈਗੇ ਵੀ ਹੈਗਾ ਇੰਨਾ ਕੁ?
ਫਰਕ ਹੈਗਾ, ਹਾਂਜੀ। ਟੈਕਨੋਲੋਜੀ, ਕਿਉਂਕਿ ਇਹ ਡਿਪੈਂਡ ਕਰਦਾ ਨਾ, ਇੱਕ ਤਾਂ ਹੈਗਾ ਵੀ ਭਾਰਤ ਨੇ ਐਜੂਕੇਸ਼ਨ ਵਾਈਜ਼ ਆਜ਼ਾਦੀ ਤੋਂ ਬਾਅਦ ਭਾਰਤ ਨੇ ਐਜੂਕੇਸ਼ਨ ਦੇ ਫੀਲਡ ਵਿੱਚ ਬਹੁਤ ਜ਼ਿਆਦਾ ਤਰੱਕੀ ਤੱਕ।
ਦੂਜਾ ਮੇਰੇ ਖਿਆਲ ਮੰਡੀ ਵੀ ਵੱਡੀ ਹੈ ਤੇ ਜਿਸ ਤਰੀਕੇ ਦੇ ਨਾਲ ਆਪਾਂ ਦੇਖਿਆ ਕਿ ਪੈਸਾ ਵੀ ਜ਼ਿਆਦਾ ਹੈਗਾ, ਮੰਡੀ ਵੱਡੀ ਹੈ, ਪੈਸਾ ਜ਼ਿਆਦਾ, ਸਾਰੇ ਲੋਕ ਇੱਥੇ ਆਉਂਦੇ ਨੇ।
ਵੱਡੀ ਹੈ, ਵੱਡੀ। ਹਾਂਜੀ ਹਾਂਜੀ ਉਹ ਸਾਰਾ ਰਿਲੇਸ਼ਨਸ ਆ, ਡਿਪਲੋਮੇਸੀ ਆ ਨਾ।
ਜੀ।
ਸੋ ਐਜੂਕੇਸ਼ਨ 'ਚ ਬੜਾ ਵੱਡਾ ਆਪਾਂ ਕਹਿ ਸਕਦੇ ਵੀ ਭਾਰਤ ਨੇ ਇਨਵੈਸਟ ਕਰਿਆ ਹੈ।
ਜੀ।
ਬਹੁਤ ਵੱਡੀ ਪੱਧਰ ਤੇ ਨੌਜਵਾਨ ਆ ਜਿਹੜੇ ਪੜ੍ਹ ਲਿਖ ਕੇ ਵੱਡੀਆਂ ਕੰਪਨੀਆਂ 'ਚ ਜਾਂ ਈਵਨ IT ਕੰਪਨੀਆਂ 'ਚ ਜਾਂ ਮੈਡੀਕਲ ਲੈਵਲ ਜਾਂ ਇੰਜੀਨੀਅਰਿੰਗ ਲੈਵਲ ਤੇ ਫਿਰ ਵੀ ਕਿਤੇ ਨਾ ਕਿਤੇ ਕਾਫੀ ਸਾਰੇ। ਸੋ ਉਹਦੇ ਵਿੱਚੋਂ ਹੀ ਥੋੜਾ ਹੈਗਾ ਜਦੋਂ ਮਨੀ ਜਨਰੇਟ ਹੁੰਦੀ ਆ ਟੈਕਸੇਸ਼ਨ ਚੋਂ, ਦੇਸ਼ ਵੱਡਾ, ਆਬਾਦੀ ਵੱਡੀ ਆ, ਕੰਜ਼ਿਊਮਰ ਮਾਰਕੀਟ ਬਹੁਤ ਵੱਡੀ ਆ, ਉਹਦੇ ਚੋਂ ਫਿਰ ਟੈਕਸ ਆਉਂਦਾ। ਸੋ ਉਸ ਟੈਕਸ ਚੋਂ ਫਿਰ ਇਹਨਾਂ ਨੇ ਜਿਹੜਾ ਡਿਫੈਂਸ ਤੇ ਕਾਫੀ ਇਨਵੈਸਟ ਕਰਿਆ। ਪਾਕਿਸਤਾਨ ਦੀ ਇਹ ਰਹੀ ਆ ਵੀ ਕਰਪਸ਼ਨ ਆ, ਮਿਲਟਰੀ ਪਾਵਰ ਰਹੀ ਹੈਗੀ ਆ। ਸੋ ਇੰਡੀਆ ਵਿੱਚ ਇਹ ਲਗਾਤਾਰ ਰਿਹਾ ਵੀ ਮਿਲਟਰੀ ਕਦੇ ਵੀ ਪਾਵਰਫੁਲ ਪੋਲੀਟੀਕਲ ਐਲੀਟ ਤੋਂ ਨਹੀਂ ਰਹੀ। ਸੋ ਪੋਲੀਟੀਕਲ ਐਲੀਟ ਆ ਜਿਹੜਾ ਉਹ ਫੈਸਲੇ ਕਰਦਾ ਹੈਗਾ, ਮਿਲਟਰੀ ਆ ਜਿਹੜੀ ਉਹਨੇ ਫੈਸਲੇ ਨਹੀਂ ਕਰਦੀ। ਮਿਲਟਰੀ ਪੋਲੀਟੀਕਲ ਐਲੀਟ ਦੀ ਰਹਿਨਮਾਈ ਹੇਠ ਚੱਲਦੀ ਹੈਗੀ ਆ। ਸੋ ਇਹ ਕਿਹਾ ਜਾ ਸਕਦਾ ਵੀ ਭਾਰਤ ਹਥਿਆਰਾਂ ਦੇ ਮਾਮਲੇ ਵਿੱਚ ਜਾਂ ਫੌਜ ਦੀ ਗਿਣਤੀ ਦੇ ਮਾਮਲੇ ਵਿੱਚ ਪਾਕਿਸਤਾਨ ਨਾਲੋਂ ਬਹੁਤ ਅੱਗੇ ਹੈਗਾ। ਸੋ ਪਾਕਿਸਤਾਨ ਲੈਗਿੰਗ ਬਿਹਾਈਂਡ ਹੈਗਾ। ਇਸੇ ਕਰਕੇ ਜਿਹੜਾ ਇਸ ਜੰਗ ਵਿੱਚ ਜਾਂ ਜੋ ਵੀ ਝੜਪਾਂ ਨੇ, ਹਲੇ ਜੰਗ ਅਫੀਸ਼ੀਅਲੀ ਨਹੀਂ ਹੈਗੀ ਜੰਗ, ਕਿਉਂਕਿ ਜਦੋਂ ਐਕਚੁਅਲ ਅਫੀਸ਼ੀਅਲ ਜੰਗ ਲੱਗਦੀ ਹੈਗੀ ਆ ਤਾਂ ਬਾਰਡਰ ਤੋਂ BSF ਨੂੰ ਹਟਾ ਲਿਆ ਜਾਂਦਾ।
ਜੰਗ ਤਾਂ ਅਜੇ ਹੋਈ ਨਹੀਂ ਜੀ।
ਇਸ ਵੇਲੇ ਹਲੇ ਵੀ ਬਾਰਡਰ ਤੇ BSF, ਕਿਉਂਕਿ BSF paramilitary force ਆ, ਮਿਲਟਰੀ ਫੋਰਸ ਨਹੀਂ ਹੈਗੀ।
ਜੀ ਜੀ।
ਜਦੋਂ ਐਕਚੁਅਲ ਜੰਗ ਲੱਗੇਗੀ, ਟੈਂਕਾਂ ਰਾਹੀਂ, ਗੋਲੀਆਂ ਬੰਦੂਕਾਂ ਰਾਹੀਂ ਇੱਕ ਦੂਜੇ ਦੀ ਟੈਰੀਟਰੀ ਵਿੱਚ ਐਂਟਰ ਹੋਊਗਾ, ਉਸ ਤੋਂ ਪਹਿਲਾਂ BSF ਨੂੰ ਬਾਰਡਰ ਤੋਂ ਹਟਾ ਲਿਆ ਜਾਊਗਾ।
ਜੀ।
ਬਾਰਡਰ ਦੀ ਜ਼ਿੰਮੇਵਾਰੀ ਹੈ ਜਿਹੜੀ ਉਹ ਮਿਲਟਰੀ ਦੇ ਕਮਾਂਡ ਹੇਠ ਆ ਜਾਏਗੀ, ਉਦੋਂ ਅਫੀਸ਼ੀਅਲ ਜੰਗ ਹੋਏਗੀ। ਇਹ ਹਲੇ ਹਵਾਈ ਹਮਲੇ ਨੇ, ਹਵਾਈ ਝੜਪਾਂ ਨੇ, ਕਿੰਨਾ ਦੇਰ ਚੱਲਦੀਆਂ ਨੇ ਹਲੇ ਹੁਣ ਕਹਿਣਾ ਜਿਸ ਤਰ੍ਹਾਂ ਥੋੜਾ ਜਿਹਾ ਔਖਾ ਲੱਗ ਰਿਹਾ ਹੈ।
ਜੀ ਬਿਲਕੁਲ ਜੀ। ਦੂਜੇ ਬੰਨੇ ਥੋੜਾ ਜਿਹਾ ਪੰਜਾਬ ਦੇ ਹਾਲਾਤਾਂ ਦੀ ਗੱਲ ਕਰ ਲੈਂਦੇ, ਕਿਉਂਕਿ ਪੰਜਾਬ ਦੇ ਨਾਲ ਜਿੰਨੇ ਵੀ ਆਪਾਂ ਕਹਿ ਲਈਏ ਕਿ ਜੁੜੇ ਹੋਏ ਨੇ, ਪੰਜਾਬ ਤੋਂ ਬਿਲੋਂਗ ਕਰਦੇ ਨੇ, ਚਾਹੇ ਸਿੱਖ ਹੋਣ ਜਾਂ ਬਾਕੀ ਦੇ ਜਿਹੜੇ ਪੰਜਾਬੀ ਹੋਵੇ, ਉਹਨਾਂ ਨੂੰ ਕਿਤੇ ਨਾ ਕਿਤੇ ਚਿੰਤਾ ਜਿਹੜੀ ਹੈ ਰਹਿੰਦੀ ਹੈਗੀ ਹੈ। ਤੇ ਪਿਛਲੇ ਦਿਨੀ ਬਲੈਕ ਆਊਟ ਦੀਆਂ ਖਬਰਾਂ ਜਾਂ ਹੋਰ ਇਸ ਤਰੀਕੇ ਦੀਆਂ ਛੋਟੇ ਛੋਟੇ ਜੇ ਆਪਾਂ ਕਹੀਏ ਕਿ ਜਿਹੜੇ ਮਿਜ਼ਾਈਲਾਂ ਜਿਹੜੀਆਂ ਹੈਗੀਆਂ, ਜਿਹੜੀਆਂ ਇਦਾਂ ਲੱਗਦਾ ਕਿ ਡਿਫਿਊਜ਼ ਹੋ ਚੁੱਕੀਆਂ, ਉਹ ਵੀ ਪੰਜਾਬ ਦੇ ਕੁਝ ਹਿੱਸਿਆਂ ਦੇ ਵਿੱਚ ਜਿਹੜੀਆਂ ਦੇਖਣ ਨੂੰ ਮਿਲੀਆਂ ਹੈਗੀਆਂ, ਜਿਹਨਾਂ ਨੂੰ ਨਿਊਟਰਲਾਈਜ਼ ਆਪਾਂ ਕਹਿ ਸਕਦੇ ਹਾਂ ਕਿ ਕੀਤਾ ਹੋਇਆ ਸੀ। ਕਿਵੇਂ ਦੇਖਦੇ ਹੋ ਕਿ ਕੀ ਇਸ ਤਰੀਕੇ ਦਾ ਪੰਜਾਬ ਨੂੰ ਜੰਗ ਦਾ ਅਖਾੜਾ ਬਣਾਇਆ ਜਾਣਾ ਚਾਹੀਦਾ ਹੈਗਾ ਹੈ, ਤੇ ਜਾਂ ਫਿਰ ਕੀ ਇਸ ਤਰ੍ਹਾਂ ਦੇ ਹਾਲਾਤ ਤੁਹਾਨੂੰ ਲੱਗਦੇ ਨੇ, ਜਿੱਦਾਂ ਤੁਸੀਂ ਕਹਿ ਕੇ ਆਏ ਹੋ ਵੀ ਅਜੇ ਤੇ BSF ਦੇ ਕੋਲ ਹੀ ਕੰਟਰੋਲ ਹੈਗਾ ਹੈ, ਅਜੇ ਤੇ ਆਪਾਂ ਇਹ ਵੀ ਨਹੀਂ ਕਹਿ ਸਕਦੇ ਕਿ ਜੰਗ ਪ੍ਰੋਪਰਲੀ ਗਰਾਊਂਡ ਤੇ ਲੱਗੀ ਹੋਈ ਹੈ, ਤੇ ਕਿਵੇਂ ਦੇਖਦੇ ਹੋ ਇਸ ਨੂੰ?
ਹਾਂਜੀ, ਇੱਕ ਤਾਂ ਵੀ ਪੰਜਾਬ ਨੂੰ ਜੰਗ ਦਾ ਅਖਾੜਾ ਬਣਾਉਣ ਤੋਂ ਆਪਾਂ ਨੂੰ ਬਚਣਾ ਚਾਹੀਦਾ ਜਾਂ ਵਿਰੋਧ ਕਰਨਾ ਚਾਹੀਦਾ ਜਾਂ ਰੋਕਣਾ ਚਾਹੀਦਾ।
ਹੂੰ
ਬੇਸ਼ੱਕ ਸਾਡੇ ਹੱਥਾਂ ਵਿੱਚ ਨਹੀਂ, ਉਹ ਸਰਕਾਰਾਂ ਨੇ ਕਰਨਾ ਹੁੰਦਾ, ਪਰ ਜਿੰਨਾ ਕਿ ਡੈਮੋਕ੍ਰੈਟਿਕਲੀ ਆਪਾਂ ਕਹਿ ਸਕੀਏ ਵੀ ਪੰਜਾਬ ਨੂੰ ਜੰਗ ਦਾ ਅਖਾੜਾ ਨਾ ਬਣਾਇਆ ਜਾਵੇ, ਉਹ ਸਾਡੇ ਲਈ ਬਿਹਤਰ ਰਹੇਗਾ।
ਹੂੰ
ਬਾਕੀ ਦੂਜਾ, ਜਿਹੜੀ ਆ ਮਿਜ਼ਾਈਲਾਂ ਵਗੈਰਾ ਫਾਇਰ ਹੋ ਰਹੀਆਂ ਨੇ, ਆਪਾਂ ਪਹਿਲਾਂ ਹੀ ਕਿਹਾ ਹੈਗਾ ਵੀ ਭਾਰਤ ਦਾ ਜਿਹੜਾ ਏਅਰ ਡਿਫੈਂਸ ਸਿਸਟਮ ਹੈ ਕਾਫੀ ਕੈਪੇਬਲ ਆ। ਸੋ ਪਾਕਿਸਤਾਨ ਟਰਾਈ ਕਰੇਗਾ ਵੀ ਮਿਜ਼ਾਈਲਾਂ ਵਗੈਰਾ ਕਿਤੇ ਵੀ ਹੋਣਗੀਆਂ, ਉਹ ਰਾਜਸਥਾਨ 'ਚ ਵੀ, ਜੰਮੂ ਸੌਰੀ ਪੁੰਛ ਵਾਲੇ ਖੇਤਰ 'ਚ ਵੀ, ਹੁਣ ਪਠਾਨਕੋਟ ਜਾਂ ਜਲੰਧਰ ਦੇ ਲਾਗੇ ਵੀ ਜਾਂ ਅੰਮ੍ਰਿਤਸਰ ਸਾਹਿਬ ਦੇ ਲਾਗੇ ਵੀ ਇੱਕ ਪਿੰਡ 'ਚ ਇੱਕ ਮਿਜ਼ਾਈਲ ਆ ਡਾਈਫਿਊਜ਼ ਹੋਈ ਆ। ਸੋ ਸਾਨੂੰ ਲੱਗਦਾ ਵੀ ਇੰਨਾ ਜ਼ਿਆਦਾ ਖਤਰਾ ਨਹੀਂ। ਹੁਣ ਜੰਗ ਇੱਕ ਵੱਖਰੀ ਕਿਸਮ ਦੀ ਜੰਗ ਬਣ ਗਈ ਹੋਈ ਆ। ਸੋ ਡਿਫੈਂਸ ਆ ਜਿਹੜੀ, ਉਹ ਡਿਫੈਂਸ ਜ਼ਿਆਦਾ ਹੁਣ ਮਜ਼ਬੂਤ ਆ ਜਿਹੜੀ ਭਾਰਤ ਕੋਲ ਹੈਗੀ ਆ। ਇਸ ਲਈ ਜਿਸ ਤਰ੍ਹਾਂ ਪਹਿਲੀਆਂ ਜੰਗਾਂ 'ਚ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੁੰਦਾ ਰਿਹਾ, ਸਾਨੂੰ ਲੱਗਦਾ ਵੀ ਉਸ ਲੈਵਲ ਦਾ ਨੁਕਸਾਨ ਨਹੀਂ ਹੋਏਗਾ। ਸੋ ਭਾਰਤ ਦੀਆਂ ਜਿਹੜੀ ਕੈਪੇਬਿਲਿਟੀਜ਼ ਆ, ਉਹਦੇ ਨਾਲ ਪੰਜਾਬ ਵੀ ਜਿਹੜਾ ਹੈਗਾ ਮਿਜ਼ਾਈਲਾਂ ਵਗੈਰਾ ਦੇ ਅਟੈਕ ਤੋਂ ਜਾਂ ਬੰਬਾਂ ਦੇ ਅਟੈਕ ਤੋਂ ਬਚਿਆ ਰਹੂਗਾ। ਹਾਂ, 90-95% ਆ ਜਿਹੜਾ ਉਹ ਸਿਸਟਮ ਬਚਾ ਸਕਦਾ, ਫਿਰ ਵੀ ਕੁਛ ਨਾ ਕੁਛ ਮਿਜ਼ਾਈਲਾਂ ਜੇ ਉਹ ਡਿਕੋਡ ਨਾ ਹੋਣ ਤਾਂ ਉਹ ਇੱਕ ਅੱਧੀ ਕਿਧਰੇ ਆ ਕੇ ਵੱਜੇ ਤਾਂ ਕੁਛ ਨੁਕਸਾਨ ਹੋ ਸਕਦਾ।
ਹੂੰ
ਪਰ ਹੁਣ ਪੁਰਾਣੀਆਂ ਜੰਗਾਂ 65 ਤੇ 71 ਦੀ ਜੰਗ ਵਾਂਗ ਜਿੱਦਾਂ ਮੈਦਾਨੀ ਗੋਲੇ ਸੁੱਟਣੇ ਜਾਂ ਜੋ ਕੁਝ ਵੀ ਪਿੰਡਾਂ ਦੇ ਪਿੰਡ ਤਬਾਹ ਹੋਣੇ, ਉਹ ਖਤਰਾ ਨਹੀਂ ਹੈਗਾ। ਸੋ ਸਾਨੂੰ ਸਿੱਖਾਂ ਨੂੰ ਤੇ ਪੰਜਾਬੀਆਂ ਨੂੰ ਇਸ ਗੱਲੋਂ ਥੋੜ੍ਹਾ ਠੀਕ ਰਹਿਣਾ ਚਾਹੀਦਾ ਹੈਗਾ ਵੀ ਪੈਨਿਕ ਵਿੱਚ ਨਾ ਆਈਏ। ਬਹੁਤ ਜ਼ਿਆਦਾ ਖਤਰਨਾਕ ਘਸਮਾਨ ਛਿੜਨ ਦੀ ਹਲੇ ਸੰਭਾਵਨਾ ਨਹੀਂ ਤੇ ਹੋ ਕੁਝ ਵੀ ਸਕਦਾ ਹੁੰਦਾ, ਪਰ ਹਾਲ ਦੀ ਘੜੀ ਜਿੰਨੀਆਂ ਕੁ ਸਾਡੇ ਕੋਲ ਰਿਪੋਰਟਾਂ ਉਹਦੇ ਨਾਲ ਅਸੀਂ ਤੁਹਾਨੂੰ ਅਗਾਹ ਕਰ ਰਹੇ ਹਾਂ। ਜੇ ਸਥਿਤੀ ਚੇਂਜ ਹੁੰਦੀ ਆ ਤਾਂ ਉਹਦੇ ਬਾਰੇ ਵੀ ਤੁਹਾਨੂੰ ਅਗਾਹ ਕੀਤਾ ਜਾਊਗਾ। ਪਰ ਹਾਲ ਦੀ ਘੜੀ ਕੰਟਰੋਲਡ ਹਮਲੇ ਹੋ ਰਹੇ ਨੇ ਦੋਵਾਂ ਧਿਰਾਂ ਵੱਲੋਂ। ਸੋ ਕੰਟਰੋਲਡ ਹਮਲਿਆਂ 'ਚ ਹਲੇ ਬਹੁਤ ਜ਼ਿਆਦਾ ਪੰਜਾਬ ਦਾ ਜਾਂ ਰਾਜਸਥਾਨ ਦਾ ਜਾਂ ਹੋਰ ਆਲੇ ਦੁਆਲਿਆਂ 'ਚ ਬਹੁਤ ਜ਼ਿਆਦਾ ਤਬਾਹਕੁੰਨ ਨੁਕਸਾਨ ਹੋਣ ਦੀ ਸੰਭਾਵਨਾ ਨਹੀਂ।
ਹੂੰ
ਹਾਂ, ਕੁਝ ਮੌਤਾਂ ਨੇ ਜਿਹੜੀਆਂ, ਜਿੱਦਾਂ ਪੁੰਛ ਵਿੱਚ ਕੁਝ ਮੌਤਾਂ ਹੋਈਆਂ ਨੇ, ਗੁਰਦੁਆਰਾ ਸਾਹਿਬ ਵਿੱਚ ਹਮਲਾ, ਗੁਰਦੁਆਰਾ ਸਾਹਿਬ ਦੇ ਗ੍ਰੰਥੀ ਦੀ ਮੌਤ ਹੋਈ ਆ, 3 ਸਿੰਘਾਂ ਦੀ, ਤੇ ਹੋਰ 11 ਵਿਅਕਤੀ ਹੋਰ ਨਾਗਰਿਕ ਵੀ ਮਾਰੇ ਗਏ ਆ।
ਜੀ ਜੀ। ਹੂੰ ਹੂੰ
ਸੋ ਹਲੇ ਪੰਜਾਬ 'ਚ ਕੋਈ ਇਸ ਤਰ੍ਹਾਂ ਮੌਤ ਦੀ ਕੈਜ਼ੁਅਲਟੀ ਹੈਗੀ ਆ ਜਿਹੜੀ ਉਹ ਨਹੀਂ ਆਈ।
ਹੂੰ ਹੂੰ
ਇੱਕ ਬਠਿੰਡਾ ਦੇ ਲਾਗੇ ਜਿਹੜਾ ਡਰੋਨ ਡਿੱਗਿਆ, ਜਿਹੜਾ ਕਿ ਮੇਰੇ ਖਿਆਲ ਭਾਰਤੀ ਫੌਜ ਦਾ ਹੀ ਹੈ, ਹੋ ਸਕਦਾ ਉਹ ਐਕਸ਼ਨ ਤੋਂ ਬਾਅਦ ਵਾਪਸ ਆ ਰਿਹਾ ਜਾਵੇ, ਉਹ ਡਿੱਗਿਆ ਹੈਗਾ।
ਜੀ। ਹੂੰ
ਉਹਦੇ ਨਾਲ ਪਤਾ ਲੱਗਿਆ ਵੀ ਲਾਗੇ ਖੜਾ ਕੋਈ ਵਿਅਕਤੀ ਆ, ਉਹਦੀ ਮੌਤ ਹੋਈ ਹੈ।
ਹੂੰ
ਹਲੇ ਅਫੀਸ਼ੀਅਲੀ ਮੇਰਾ ਖਿਆਲ ਉਹ ਐਲਾਨ ਹੋਇਆ ਜਾਂ ਨਹੀਂ ਹੋਇਆ ਸਾਨੂੰ ਇਹਦੇ ਬਾਰੇ।
ਹੂੰ ਘੋਸ਼ਣਾ ਨਹੀਂ ਹੋਈ ਹੈਗੀ। ਜੀ ਬਿਲਕੁਲ ਜੀ। ਕਿਤੇ ਨਾ ਕਿਤੇ ਜਿਹੜਾ ਹੈ ਧਿਆਨ ਜਿਹੜਾ ਰੱਖਣ ਦੀ ਲੋੜ ਹੈਗੀ ਹੈ, ਸਤਰਕ ਰਹਿਣ ਦੀ ਜੇ ਆਪਾਂ ਕਹੀਏ ਕਿ ਲੋੜ ਹੈਗੀ ਹੈ। ਜਿਸ ਤਰੀਕੇ ਦੇ ਸਰਕਾਰ ਵੱਲੋਂ ਗਾਈਡਲਾਈਨਸ ਦਿੱਤੀਆਂ ਜਾਂਦੀਆਂ ਨੇ, ਉਹਨਾਂ ਨੂੰ ਜਿਹੜਾ ਹੈਗਾ ਹੈ ਥੋੜ੍ਹਾ ਜਿਹਾ ਫੋਲੋ ਕਰ ਲਿਆ ਜਾਵੇ ਇਹਨਾਂ ਹਾਲਾਤਾਂ ਦੇ ਵਿੱਚ, ਤੇ ਆਪਾਂ ਕਹੀਏ ਕਿ ਸਾਰਾ ਕੁਝ ਜਿਹੜਾ ਸਹੀ ਰਹਿੰਦਾ। ਬਾਕੀ ਅਫਵਾਹਾਂ ਤੋਂ ਜਿਹੜਾ ਹੈ ਬਚਣ ਦੀ ਜਿਹੜੀ ਖਾਸੀ ਜ਼ਰੂਰਤ ਇਹਨਾਂ ਸਮਿਆਂ ਦੇ ਵਿੱਚ ਹੁੰਦੀ ਹੈਗੀ ਆ।